ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਕਿ ਜੋ ਤੁਹਾਡੇ ਹਲਕੇ ਦੇ ਬੀਬੀ ਬਲਜਿੰਦਰ ਕੌਰ ਜੀ ਨੇ, ਉਹਨਾਂ ਦਾ ਸਭ ਤੋਂ ਵੱਡਾ ਯੋਗਦਾਨ ਰਿਹਾ ਖਹਿਰਾ ਸਾਹਿਬ ਨੂੰ ਪਾਰਟੀ ਦੇ ਵਿੱਚੋਂ ਕਢਵਾਉਣ ਤੋਂ। ਕਿ ਬਾਬੇ ਗੱਲਾਂ ਕਰਦੇ ਸੀ ਬੈਠੇ ਸੱਥ ਵਿੱਚ ਮੰਜੀ ਡਾਹੀ, ਕਹਿੰਦੇ ਸੀ ਪਹਿਲੇ ਦੀ ਸੁਣਿਆ ਦੂਜੇ ਦੇ ਘਰ ਵਿਆਹੀ। ਇਹਨਾਂ ਨੀਲੇ ਚਿੱਟਿਆਂ ਨੇ ਦੁਨੀਆ ਦੋ ਹਿੱਸਿਆਂ ਵਿੱਚ ਪਾੜੀ, ਕੁੱਤੀ ਖਾਣ ਨੂੰ ਪੈਂਦੀ ਐ ਲਾ ਕੇ ਚੋਰਾਂ ਦੇ ਨਾਲ ਯਾਰੀ, ਕੁੱਤੀ ਖਾਣ ਨੂੰ ਪੈਂਦੀ ਐ ਲਾ ਕੇ ਚੋਰਾਂ ਦੇ ਨਾਲ ਯਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, navjot kaur lambi ਇੱਕ ਅਜਿਹੀ ਬੁਲਾਰੀ ਜਿਸ ਨੂੰ ਹਰ ਕੋਈ ਸੁਣਨਾ ਪਸੰਦ ਕਰਦਾ ਹੈ, ਜਿਸ ਦੇ ਹਰ ਬੋਲ ਦੇ ਵਿੱਚ ਕੁਝ ਅਜਿਹੇ ਕੌੜੇ ਸੱਚ ਹੁੰਦੇ ਨੇ ਜੋ ਸਿੱਧਾ ਹਿੱਕ ਚੀਰਦੇ ਹੋਏ ਦਿਲ 'ਚ ਉਤਰ ਜਾਂਦੇ ਨੇ, ਤੇ ਉਤਰਨ ਵੀ ਕਿਉਂ ਨਾ, ਕਿਉਂਕਿ ਉਹ ਕੌੜੇ ਸੱਚ ਸਾਡੇ ਇਤਿਹਾਸ ਦੇ ਨਾਲ ਜੁੜੇ ਹੁੰਦੇ ਨੇ, ਪੰਜਾਬ ਦੀ ਆਵਾਮ ਨਾਲ ਜੁੜੇ ਹੁੰਦੇ ਨੇ, ਪੰਜਾਬ ਦੀ ਸਿਆਸਤ ਦੇ ਨਾਲ ਜੁੜੇ ਹੁੰਦੇ ਨੇ। ਤੇ ਤੁਸੀਂ ਬਾਖੂਬੀ ਜਾਣਦੇ ਹੋ ਕਿ navjot kaur lambi ਖੁੱਲੇ ਤੌਰ ਦੇ ਉੱਤੇ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਅਤੇ sukhpal singh khaira ਨੂੰ ਸਮਰਥਨ ਦੇ ਰਹੇ ਨੇ, ਕਿਉਂਕਿ ਪੰਜਾਬ ਦਾ ਤੀਜਾ ਬਦਲ ਉਹ ਵੀ ਚਾਹੁੰਦੇ ਨੇ। ਜਿਸ ਦੇ ਚੱਲਦਿਆਂ ਹਾਲ ਹੀ ਦੇ ਵਿੱਚ navjot kaur lambi ਨੇ ਰੱਜ ਕੇ ਆਮ ਆਦਮੀ ਪਾਰਟੀ ਨੂੰ, ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ, ਬਰਜਿੰਦਰ ਕੌਰ ਹੋਵੇ ਫਿਰ ਚਾਹੇ ਭਗਵੰਤ ਮਾਨ ਹੋਵੇ, ਹਰ ਕਿਸੇ ਨੂੰ ਨਿਸ਼ਾਨੇ ਤੇ ਲਿਆ ਤੇ ਆਪਣੇ ਹੀ ਅੰਦਾਜ਼ ਵਿੱਚ ਕਿਹਾ ਕਿ ਆਮ ਆਦਮੀ ਪਾਰਟੀ ਦੀ ਹਾਲਤ ਤਾਂ ਉਦਾਂ ਦੀ ਹੈ ਕਿ ਖਾਲੀ ਘੋੜੀ ਹਿਣਕਦੀ ਉੱਤੇ ਨਾ ਦੀਂਹਦਾ ਵੀਰ।
ਕਿ ਜੋ ਤੁਹਾਡੇ ਹਲਕੇ ਦੇ ਬੀਬੀ ਬਲਜਿੰਦਰ ਕੌਰ ਜੀ ਨੇ, ਉਹਨਾਂ ਦਾ ਸਭ ਤੋਂ ਵੱਡਾ ਯੋਗਦਾਨ ਰਿਹਾ ਖਹਿਰਾ ਸਾਹਿਬ ਨੂੰ ਪਾਰਟੀ ਦੇ ਵਿੱਚੋਂ ਕਢਵਾਉਣ ਤੋਂ। ਜਦੋਂ ਖਹਿਰਾ ਸਾਹਿਬ ਰਾਣਾ ਗੁਰਜੀਤ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰ ਰਹੇ ਸੀ, ਪੰਜਾਬ ਦੇ ਰੇਤਾ ਬਜਰੀ ਬਰੇਤੀ ਦੇ ਲਈ ਲੜ ਰਹੇ ਸੀ, ਤਾਂ ਉਹ ਬੀਬੀ ਉਸ ਵਕਤ ਦਿੱਲੀ ਦਰਬਾਰ ਕੇਜਰੀਵਾਲ ਦੀਆਂ ਚੌਂਕੀਆਂ ਭਰ ਰਹੀ ਸੀ। ਜਦੋਂ ਖਹਿਰਾ ਸਾਹਿਬ ਪੰਜਾਬ ਦੇ ਪਾਣੀਆਂ ਦੀ ਗੱਲ ਕਰ ਰਹੇ ਸੀ, ਨਸ਼ੇ ਨਾਲ ਹੋ ਰਹੀਆਂ ਨੌਜਵਾਨਾਂ ਦੇ ਮੌਤਾਂ ਦੀ ਗੱਲ ਕਰ ਰਹੇ ਸੀ, ਕਿਸਾਨਾਂ ਦੀਆਂ ਖੁਦਕੁਸ਼ੀਆਂ ਦੀ ਗੱਲ ਕਰ ਰਹੇ ਸੀ, ਪੰਜਾਬ ਦੇ ਹੱਕਾਂ ਦੀ ਗੱਲ ਕਰ ਰਹੇ ਸੀ, ਤਾਂ ਉਸ ਵਕਤ ਉਹ ਬੀਬੀ ਬਠਿੰਡੇ ਤੋਂ ਚੰਡੀਗੜ੍ਹ ਤੇ ਚੰਡੀਗੜ੍ਹ ਤੋਂ ਦਿੱਲੀ ਦੀਆਂ ਸੜਕਾਂ ਤੇ ਸੈਰਾਂ ਕਰ ਰਹੀ ਸੀ। ਤੇ ਹਲੇ ਇਹ ਕਹਿੰਦੇ ਆ ਕਿ ਖਹਿਰਾ ਸਾਹਿਬ ਬਠਿੰਡੇ ਹਰਸਿਮਰਤ ਨੂੰ ਜਿਤਾਉਣ ਆਏ ਆ। ਨਹੀਂ ਵੀਰੋ, ਤੁਸੀਂ ਖੁਦ ਦੇਖੋ ਕਿ ਇਸੇ ਬੀਬੀ ਦੇ ਵਿਆਹ ਦੇ ਵਿੱਚ ਜਾ ਕੇ ਮਜੀਠੀਏ ਤੇ ਸੁਖਬੀਰ ਬਾਦਲ ਨੇ ਕੇਸਰ ਵਾਲੀ ਖੀਰ ਖਾਧੀ ਆ, ਪਨੀਰ ਪਕੌੜੇ ਖਾਧੇ ਆ। ਕੇਜਰੀਵਾਲ ਨੇ ਮਜੀਠੀਏ ਤੋਂ ਮਾਫੀ ਮੰਗੀ। ਕਪਿਲ ਸ਼ਰਮਾ ਦੇ ਵਿਆਹ ਦੇ ਵਿੱਚ ਭਗਵੰਤ ਮਾਨ ਨੇ ਮਜੀਠੀਏ ਨੂੰ ਜੱਫੀਆਂ ਪਾਈਆਂ ਤੇ ਹੱਸ-ਹੱਸ ਗੱਲਾਂ ਕੀਤੀਆਂ। ਹਲੇ ਇਹ ਉਲਟਾ ਖਹਿਰਾ ਸਾਹਿਬ ਨੂੰ ਕਹਿ ਰਹੇ ਨੇ, ਅਸਲ ਦੇ ਵਿੱਚ ਵੀਰੋ ਇਹ ਖੁਦ ਮਿਲੇ ਹੋਏ ਨੇ। ਕਿ ਬਾਬੇ ਗੱਲਾਂ ਕਰਦੇ ਸੀ ਬੈਠੇ ਸੱਥ ਵਿੱਚ ਮੰਜੀ ਡਾਹੀ, ਕਹਿੰਦੇ ਸੀ ਪਹਿਲੇ ਦੀ ਸੁਣਿਆ ਦੂਜੇ ਦੇ ਘਰ ਵਿਆਹੀ। ਇਹਨਾਂ ਨੀਲੇ ਚਿੱਟਿਆਂ ਨੇ ਦੁਨੀਆ ਦੋ ਹਿੱਸਿਆਂ ਵਿੱਚ ਪਾੜੀ, ਕੁੱਤੀ ਖਾਣ ਨੂੰ ਪੈਂਦੀ ਐ ਲਾ ਕੇ ਚੋਰਾਂ ਦੇ ਨਾਲ ਯਾਰੀ, ਕੁੱਤੀ ਖਾਣ ਨੂੰ ਪੈਂਦੀ ਐ ਲਾ ਕੇ ਚੋਰਾਂ ਦੇ ਨਾਲ ਯਾਰੀ। ਸੋ ਇੱਕ ਬੇਨਤੀ ਹੋਰ ਕਰਦੇ ਕਿ ਇਸ ਵਾਰ ਆਮ ਆਦਮੀ ਪਾਰਟੀ ਨੂੰ ਵੋਟ ਪਾ ਕੇ ਆਪਣੀ ਵੋਟ ਖਰਾਬ ਨਾ ਕਰਿਓ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਉਹ ਹਾਲ ਹੈ ਜਿਵੇਂ ਇੱਕ ਰਣਜੀਤ ਕੌਰ ਦਾ ਗਾਣਾ ਹੈ ਨਾ ਕਿ ਖਾਲੀ ਘੋੜੀ ਹਿਣਕਦੀ ਉੱਤੇ ਨਾ ਦੀਂਹਦਾ ਵੀਰ।
ਉਹ ਹਾਲ ਹੋਇਆ ਪਿਆ ਅੱਜ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ। ਆਮ ਆਦਮੀ ਪਾਰਟੀ ਨੂੰ ਵੋਟ ਪਾਉਣ ਦਾ ਮਤਲਬ ਹੈ ਅਕਾਲੀਆਂ ਤੇ ਕਾਂਗਰਸੀਆਂ ਨੂੰ ਜਿਤਾਉਣਾ, ਜਿਨ੍ਹਾਂ ਨੇ ਸਾਡੇ ਪੰਜਾਬ ਦਾ ਘਾਣ ਕੀਤਾ, ਸਾਡੇ ਪੰਜਾਬ ਦਾ ਖਾਤਮਾ ਕੀਤਾ, ਸਾਡੇ ਪੰਜਾਬ ਦਾ ਨਾਸ਼ ਕੀਤਾ।
ਗੁਰਪਿਆਰਿਓ, ਸਿਆਸੀ ਧਿਰ ਕੋਈ ਵੀ ਹੋਵੇ, ਸਿਆਸੀ ਪਾਰਟੀ ਕੋਈ ਵੀ ਹੋਵੇ, ਉਹਨਾਂ ਨੂੰ ਚਾਹੀਦਾ ਹੈ ਕਿ ਉਹ ਆਵਾਮ ਦੇ ਮੁੱਦੇ ਤਨਦੇਹੀ ਦੇ ਨਾਲ ਬੁਲੰਦ ਕਰਨ, ਲੋਕਾਂ ਦੀ ਆਵਾਜ਼ ਸਮਝਣ, ਲੋਕਾਂ ਤੱਕ ਹਰ ਉਹ ਚੀਜ਼ ਮੁਹੱਈਆ ਕਰਵਾਉਣ ਜੋ ਸਰਕਾਰਾਂ ਵਾਅਦੇ ਅਤੇ ਦਾਅਵੇ ਕਰਦੀਆਂ ਨੇ। ਪਰ ਜ਼ਿਆਦਾਤਰ ਦੇਖਿਆ ਇਹੀ ਜਾਂਦਾ ਕਿ ਮੈਨੀਫੈਸਟੋ ਬਹੁਤ ਵੱਡੇ ਵੱਡੇ ਜਾਰੀ ਕਰ ਦਿੱਤੇ ਜਾਂਦੇ ਨੇ, ਪਰ ਉਸ ਤੋਂ ਬਾਅਦ ਜਦੋਂ ਸੱਤਾ ਤੇ ਕਾਬਜ਼ ਹੋ ਜਾਂਦੇ ਨੇ, ਫਿਰ ਸਭ ਕੁਝ ਭੁਲਾ ਦਿੱਤਾ ਜਾਂਦਾ ਹੈ ਤੇ ਸਭ ਵਾਅਦੇ ਅਤੇ ਦਾਅਵੇ ਠੰਡੇ ਬਸਤੇ ਦੇ ਵਿੱਚ ਪਾ ਦਿੱਤੇ ਜਾਂਦੇ ਨੇ। ਤੇ ਹੁਣ ਵੇਖਣਾ ਇਹ ਹੋਵੇਗਾ ਕਿ ਆਉਣ ਵਾਲੀਆਂ 2019 ਦੀਆਂ ਚੋਣਾਂ ਦੇ ਵਿੱਚ ਪੰਜਾਬ ਦੀ ਸਿਆਸਤ ਦਾ ਊਂਠ ਕਿਸ ਕਰਵਟ ਬੈਠਦਾ ਹੈ ਅਤੇ ਇਹਨਾਂ ਚੋਣਾਂ ਦੇ ਵਿੱਚ ਕਿਹੜੀ ਪਾਰਟੀ ਬਾਜ਼ੀ ਮਾਰ ਕੇ ਜਾਂਦੀ ਹੈ। ਤੁਸੀਂ ਸਭ ਇਸ ਮਸਲੇ ਤੇ ਕੀ ਸੋਚਦੇ ਹੋ ਕਿ 2019 ਦੀਆਂ ਚੋਣਾਂ ਦੇ ਵਿੱਚ ਕਿਹੜੀ ਪਾਰਟੀ ਬਾਜ਼ੀ ਮਾਰ ਕੇ ਜਾਏਗੀ? ਕੀ ਪੰਜਾਬ ਨੂੰ ਤੀਜਾ ਬਦਲ ਮਿਲੇਗਾ ਜਾਂ ਨਹੀਂ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।